ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਹਾਡੇ ਘਰ ਵਿੱਚ ਵੀ ਪੈਸਿਆਂ ਦੀ ਕੋਈ ਮੁਸ਼ਕਿਲ ਹੈ, ਕੋਈ ਨਸ਼ਾ ਕਰਦਾ ਹੈ, ਤੇ ਤੁਸੀਂ ਜੇਕਰ ਸ਼ਨੀਵਾਰ ਦੇ ਦਿਨ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਹੋ ਜਿਹੀਆਂ ਪਰੇਸ਼ਾਨੀਆਂ ਦਾ ਤੁਹਾਡੀ ਜ਼ਿੰਦਗੀ ਵਿੱਚੋਂ ਖਾਤਮਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਨਸ਼ਾ ਕਰਦੇ ਹਨ, ਉਹ ਚਾਹੁੰਦੇ ਵੀ ਹੁੰਦੇ ਹਨ ਕਿ ਨਸ਼ਾ ਛੱਡ ਦੇਈਏ, ਪਰ ਚਾਹ ਕੇ ਵੀ ਉਹ ਨਸ਼ਾ ਨਹੀਂ ਛੱਡ ਸਕਦੇ, ਕਿਉਂਕਿ ਸਾਧ ਸੰਗਤ ਜੀ ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਸ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਤੇ ਉਸ ਦੇ ਨਾਲ ਨਾਲ ਜਿਹੜਾ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰ ਸਕਦੇ ਹੋ। ਇਸ ਨੂੰ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਹੀ ਕਰਨਾ ਹੈ। ਆਪਣੀ ਰਸੋਈ ਘਰ ਦੀ ਇਹ ਇੱਕ ਚੀਜ਼ ਚੁਟਕੀ ਭਰ ਲੈ ਕੇ ਤੁਸੀਂ ਇਸ ਜਗ੍ਹਾ ਤੇ ਜਲਾ ਦੇਣੀ ਹੈ, ਜਿਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਫੈਮਿਲੀ ਮੈਂਬਰ ਹੈ, ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਨਸ਼ਾ ਕਰਦਾ ਹੈ, ਉਹ ਇਹ ਸਭ ਚੀਜ਼ਾਂ ਤੋਂ ਦੂਰ ਹੋ ਜਾਵੇਗਾ। ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਦੇ ਵਿੱਚ ਪੈ ਜਾਂਦੇ ਹਨ, ਜਿਸ ਦੇ ਕਰਕੇ ਸਾਧ ਸੰਗਤ ਜੀ ਉਹ ਹਟਣਾ ਵੀ ਚਾਹੁੰਦੇ ਹੋਣ ਤਾਂ ਹਟ ਨਹੀਂ ਪਾਉਂਦੇ। ਇਸ ਤਰ੍ਹਾਂ ਜੋ ਅੱਜ ਦਾ ਉਪਾਅ ਇਹ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਜਾਵੇਗਾ, ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਨਸ਼ੇ ਦੇ ਵਿੱਚ ਮਨੁੱਖ ਹੋਵੇ, ਉਸ ਨੂੰ ਅਸੀਂ ਕਿਸ ਤਰ੍ਹਾਂ ਨਸ਼ਾ ਛੁਡਵਾ ਸਕਦੇ ਹਾਂ। ਤਾਂ ਇਹ ਜਿਹੜਾ ਅੱਜ ਦਾ ਉਪਾਅ ਹੈ ਮੈਂ ਤੁਹਾਨੂੰ ਦੱਸਾਂਗੀ, ਹਰ ਤਰ੍ਹਾਂ ਦਾ ਨਸ਼ਾ ਜਿਹੜਾ ਹੈ ਇਸ ਉਪਾਅ ਦੇ ਨਾਲ ਛੁਡਾਇਆ ਜਾ ਸਕਦਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਹੈ। ਸਾਧ ਸੰਗਤ ਜੀ, ਤੁਹਾਡੀ ਇਸ ਮੁਸ਼ਕਿਲ ਦਾ ਫਿਰ ਹੱਲ ਹੋ ਜਾਵੇਗਾ। ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਸਾਡੇ ਘਰ ਵਿੱਚ ਕਈ ਵਾਰ ਕੀ ਹੁੰਦਾ ਹੈ ਕਿ ਪੈਸਾ ਨਹੀਂ ਰੁਕਦਾ, ਪੈਸਾ ਆਉਂਦਾ ਵੀ ਨਹੀਂ ਤੇ ਜੇਕਰ ਆ ਜਾਵੇ ਤਾਂ ਰੁਕਦਾ ਨਹੀਂ। ਸਾਡੇ ਘਰ ਦੇ ਵਿੱਚ ਪੈਸੇ ਵਿੱਚ ਬਰਕਤ ਨਹੀਂ ਪੈਂਦੀ। ਪਰ ਸਾਧ ਸੰਗਤ ਜੀ, ਕਈ ਘਰਾਂ ਦੇ ਵਿੱਚ ਪੈਸਾ ਆਉਂਦਾ ਵੀ ਹੈ, ਉਹ ਭੈਣ ਭਰਾ ਦਾ ਵੀ ਇਹੀ ਕਹਿਣਾ ਹੁੰਦਾ ਹੈ, ਸਾਡੇ ਘਰ ਵਿੱਚ ਪੈਸਾ ਖਲੋਂਦਾ ਨਹੀਂ। ਵੇਖੋ ਜੀ, ਜੇ ਅਸੀਂ ਚਾਹੀਏ ਤਾਂ ਆਪਾਂ 20,000 ਰੁਪਏ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ, 1000 ਰੁਪਏ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ ਜੇ ਅਸੀਂ ਚਾਹੀਏ। ਜੇ ਆਪਾਂ ਚਾਹੀਏ ਤਾਂ ਆਪਾਂ ਇੱਕ ਘੰਟੇ ਦੇ ਵਿੱਚ ਵੀ 10,000 ਰੁਪਏ ਖਰਚ ਕਰ ਸਕਦੇ ਹਾਂ। ਇੱਥੇ ਤਾਂ ਆਪਣੀ ਸਮਝਦਾਰੀ ਹੁੰਦੀ ਹੈ, ਪਰ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਇਸ ਦਾ ਉਪਾਅ ਵੀ ਸਾਂਝਾ ਕਰਾਂਗੇ।
ਪਰ ਸਾਧ ਸੰਗਤ ਜੀ, ਇੱਕ ਗੱਲ ਤੁਸੀਂ ਨੋਟ ਕਰ ਲਓਗੇ, ਪਹਿਲਾਂ ਤੁਹਾਡੇ ਘਰ ਦੇ ਵਿੱਚ ਕਾਫੀ ਪੈਸਾ ਸੀ ਜਾਂ ਫਿਰ ਇੱਦਾਂ ਦੇ ਕੋਈ ਭੈਣ ਭਰਾ ਤੁਸੀਂ ਵੇਖੇ ਹੋਣਗੇ ਕਿ ਉਹਨਾਂ ਦੇ ਕੋਲ ਕਾਫੀ ਪੈਸਾ ਹੁੰਦਾ ਹੈ, ਉਹ ਲੋਕਾਂ ਨੂੰ ਦਿਖਾਉਣ ਦੇ ਲਈ, ਲੋਕ ਵਿਖਾਵਾ ਕਰਨ ਦੇ ਲਈ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ ਹਨ। ਜੋ ਆਪਣਾ ਥੋੜ੍ਹੀ ਬਹੁਤ ਉਹਨਾਂ ਦੀ ਸੇਵਿੰਗ ਹੁੰਦੀ ਹੈ, ਉਹ ਵੀ ਵਿਖਾਵੇ ਦੇ ਵਿੱਚ ਹੀ ਖਰਾਬ ਕਰ ਲੈਂਦੇ ਹਨ। ਫਿਰ ਆਖਦੇ ਹਨ ਸਾਡੇ ਘਰ ਵਿੱਚ ਪੈਸਾ ਨਹੀਂ ਖੜਦਾ। ਇਸੇ ਤਰ੍ਹਾਂ ਹੀ ਇੱਕ ਪਰਿਵਾਰ ਸੀ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਦੁਖੀ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਸੀ ਤੇ ਜਿਹੜਾ ਉਹਦੇ ਘਰ ਦੇ ਵਿੱਚ ਪੈਸਾ ਹੁੰਦਾ ਸੀ ਉਹ ਰੁਕਦਾ ਨਹੀਂ ਸੀ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਇੱਕ ਅਜਿਹਾ ਆਪਣੇ ਘਰ ਦੇ ਵਿੱਚ ਕਿਹਾ ਕਿ ਜਾਂ ਤਾਂ ਪਾਠ ਪੂਜਾ ਆਪ ਕਰਿਆ ਕਰੋ ਤੇ ਜਾਂ ਇੱਕ ਵਾਰ ਆਪਣੇ ਘਰ ਦੇ ਵਿੱਚ ਤੁਸੀਂ ਪਾਠ ਪੂਜਾ ਜ਼ਰੂਰ ਕਰਵਾਓ। ਉਹਨਾਂ ਦਾ ਇਹੀ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਨ ਜਾਂ ਕਰਵਾਉਣ ਦਾ ਨਾਮ ਲੈਂਦੇ ਹਾਂ, ਸਾਡੇ ਮੂੰਹ ਦੇ ਵਿੱਚੋਂ ਅਨਾਪ ਸ਼ਨਾਪ ਗਾਲੀ ਗਲੋਚ ਸ਼ਬਦ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਵੇਖੋ ਜੀ, ਜਿਹੜਾ ਵੀ ਮਨੁੱਖ ਨਸ਼ਾ ਕਰਦਾ ਹੈ ਉਹਦੇ ਤੇ ਮਾੜੀਆਂ ਰੂਹਾਂ ਦਾ ਜ਼ਰੂਰ ਅਸਰ ਹੁੰਦਾ ਹੈ। ਉਹ ਮਾੜੀਆਂ ਰੂਹਾਂ ਹੀ ਸਾਧ ਸੰਗਤ ਜੀ ਉਸ ਮਨੁੱਖ ਤੋਂ ਸਭ ਕੁਝ ਕਰਵਾਉਂਦੀਆਂ ਹਨ ਤੇ ਇਹਨਾਂ ਚੀਜ਼ਾਂ ਤੋਂ ਸਾਡਾ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਗਏ, ਅਸੀਂ ਗੁਰਬਾਣੀ ਦੇ ਵੀ ਲੜ ਲੱਗ ਜਾਵਾਂਗੇ। ਸੋ ਜਿਸ ਕਰਕੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਜਾ ਰਹੀ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਿਸ਼ਤਿਆਂ ਦੇ ਵਿੱਚ ਭੈਣ ਭਰਾ ਪਏ ਹੋਏ ਹਨ, ਉਹ ਖਾਸ ਕਰਕੇ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ ਇੱਕ ਵਾਰ ਜ਼ਰੂਰ ਸੁਣ ਲੈਣ ਤੇ ਕਰਕੇ ਵੇਖ ਲੈਣ। ਗਲਤ ਰਸਤੇ ਮਤਲਬ ਕਿ ਜਿਨ੍ਹਾਂ ਨੇ ਸ਼ਰਾਬ ਦਾ ਨਸ਼ਾ ਜਾਂ ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਖਲੋਂਦਾ, ਉਹ ਇਸ ਵੀਡੀਓ ਨੂੰ ਫੁੱਲ ਵਾਚ ਕਰਨ। ਇਹ ਕੋਈ ਵਹਿਮ ਭਰਮ ਨਹੀਂ ਹੈਗਾ। ਇਸ ਨੂੰ ਸਿਰਫ ਇੱਕ ਆਪਣੇ ਘਰ ਦੇ ਉਸੇ ਹੀ ਭੈਣ ਭਰਾ ਨੇ ਕਰਨਾ ਹੈ ਜੋ ਇਸ ਚੀਜ਼ ਤੋਂ ਤੰਗ ਪਰੇਸ਼ਾਨ ਹੈ, ਸ਼ਰਾਬ ਤੋਂ ਜਾਂ ਪੈਸਾ ਨਾ ਖਿਲਾਉਣ ਤੋਂ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਕਿਸੇ ਪਰੇਸ਼ਾਨੀ ਤੋਂ। ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਜਾਂ ਰਾਤ ਨੂੰ ਕਰ ਸਕਦੇ ਹੋ। ਰਾਤ ਦੇ ਸਮੇਂ ਜਾਂ ਐਤਵਾਰ ਵਾਲੇ ਦਿਨ ਵੀ ਤੁਸੀਂ ਕਰ ਸਕਦੇ ਹੋ, ਜਦੋਂ ਮਰਜ਼ੀ ਕਰ ਲਓ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਵਾਈਟ ਪੇਪਰ ਲੈਣਾ ਹੈ, ਭਾਵ ਕਿ ਚਿੱਟਾ ਪੇਪਰ ਬਿਲਕੁਲ ਪਲੇਨ ਹੋਵੇ। ਉਸ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਬਲੈਕ ਪੈਨ ਦੇ ਨਾਲ, ਮਤਲਬ ਕਿ ਕਾਲੇ ਪੈਨ ਦੇ ਨਾਲ ਸਾਰੀਆਂ ਹੀ ਆਪਣੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੂੰ ਲਿਖਣਾ ਸ਼ੁਰੂ ਕਰ ਦੇਣਾ ਹੈ। ਜਿਵੇਂ ਇੱਕ ਤੁਹਾਡੀ ਪਰੇਸ਼ਾਨੀ ਹੈ ਕਿ ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ। ਜਿਸ ਤਰ੍ਹਾਂ ਮੰਨ ਲਓ ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ, ਤੁਹਾਨੂੰ ਪੈਸਾ ਚਾਹੀਦਾ ਹੈ, ਤੁਸੀਂ ਉਸ ਪਰੇਸ਼ਾਨੀ ਦਾ ਸਿਰਫ ਇੱਕ ਹੀ ਸ਼ਬਦ ਲਿਖਣਾ ਹੈ, ਪੈਸਾ। ਜਿਵੇਂ ਤੁਹਾਡੇ ਘਰ ਦੇ ਵਿੱਚ ਬਿਮਾਰੀ ਹੈ ਜਾਂ ਦੁੱਖ ਤਕਲੀਫ ਹੈ, ਇਹ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ, ਕੋਈ ਇਹ ਤਾਂ ਕਹੇਗਾ ਨਹੀਂ ਕਿ ਤੁਹਾਡੇ ਘਰ ਵਿੱਚ ਬਿਮਾਰੀ ਆਵੇ ਜਾਂ ਸਾਡੇ ਘਰ ਵਿੱਚ ਪੈਸਾ ਨਾ ਆਵੇ। ਇਸ ਕਰਕੇ ਬਿਮਾਰੀ ਜੋ ਤੁਹਾਡੀ ਪਰੇਸ਼ਾਨੀ ਹੈ ਉਸ ਨੂੰ ਬਿਮਾਰੀ ਲਿਖ ਦੇਣਾ ਹੈ।
ਮੇਰੇ ਕਹਿਣ ਦਾ ਭਾਵ ਹੈ, ਜਿਹੜੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੋਵੇਗੀ, ਮੁਸ਼ਕਿਲ ਹੋਵੇਗੀ, ਉਸ ਦਾ ਪਹਿਲਾ ਸ਼ਬਦ ਉਸ ਕਾਗਜ਼ ਦੇ ਉੱਪਰ ਤੁਸੀਂ ਲਿਖ ਦੇਣਾ ਹੈ। ਜੋ ਵੀ ਤੁਹਾਨੂੰ ਪ੍ਰੋਬਲਮ ਹੋਵੇਗੀ, ਉਹ ਕਾਲੇ ਪੈਨ ਦੇ ਨਾਲ ਬਲੈਕ ਪੇਪਰ ਦੇ ਉੱਤੇ, ਕਿਸੇ ਵੀ ਚੀਜ਼ ਦੇ ਉੱਤੇ ਤੁਸੀਂ ਆਪਣੀਆਂ ਪਰੇਸ਼ਾਨੀਆਂ ਸਾਰੀਆਂ ਲਿਖ ਦੇਣੀਆਂ ਹਨ। ਫਿਰ ਸਾਧ ਸੰਗਤ ਜੀ, ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਓਨੀਆਂ ਹੀ ਲਿਖ ਸਕਦੇ ਹੋ, ਪਰ ਇੱਕ ਇੱਕ ਸ਼ਬਦ ਹੀ ਲਿਖਣਾ ਹੈ। ਲਿਖਣ ਤੋਂ ਬਾਅਦ ਤੁਸੀਂ ਅਜਵਾਇਣ ਲੈਣੀ ਹੈ। ਸਾਰੇ ਹੀ ਭੈਣ ਭਰਾਵਾਂ ਨੇ ਘਰ ਵਿੱਚ ਅਜਵਾਇਣ ਤਾਂ ਜ਼ਰੂਰ ਹੁੰਦੀ ਹੈ, ਕਿਉਂਕਿ ਸਾਰੀਆਂ ਭੈਣਾਂ ਆਪਣੀ ਰਸੋਈ ਵਿੱਚ ਅਜਵਾਇਣ ਨੂੰ ਜ਼ਰੂਰ ਵਰਤਦੀਆਂ ਹਨ। ਪਰ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ, ਤੁਸੀਂ ਕਿਸੇ ਵੀ ਸਟੋਰ 'ਤੇ ਜਾ ਕੇ, ਕਰਿਆਨਾ ਸਟੋਰ 'ਤੇ ਜਾ ਕੇ ਅਜਵਾਇਣ ਲੈ ਕੇ ਆ ਸਕਦੇ ਹੋ। ਜਿਹੜੇ ਵੀ ਕਾਗਜ਼ 'ਤੇ ਤੁਸੀਂ ਆਪਣੀਆਂ ਪਰੇਸ਼ਾਨੀਆਂ ਲਿਖੀਆਂ ਹਨ, ਉਸ ਕਾਗਜ਼ ਦੇ ਉੱਪਰ ਤੁਸੀਂ 8 ਚੁਟਕੀਆਂ ਅਜਵਾਇਣ ਦੀਆਂ ਪਾ ਲੈਣੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਅਜਵਾਇਣ ਹੁੰਦੀ ਹੈ ਨਾ, ਉਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਦੋ ਉਂਗਲੀਆਂ ਦੇ ਸਹਾਰੇ ਨਾਲ ਇੱਕ ਆਪਾਂ ਚੁਟਕੀ ਬਣਾ ਲੈਣੀ ਹੈ। ਉਹ ਚੁਟਕੀਆਂ ਤੁਸੀਂ 8 ਪਾਉਣੀਆਂ ਹਨ ਅਜਵਾਇਣ ਦੀਆਂ। ਪਾਉਣ ਤੋਂ ਬਾਅਦ ਹੁਣ ਤੁਸੀਂ ਕਾਗਜ਼ ਨੂੰ ਫੋਲਡ ਕਰ ਲੈਣਾ ਹੈ। ਫਿਰ ਤੁਸੀਂ ਆਪਣੇ ਸਾਰੇ ਹੀ ਘਰ ਦੇ ਵਿੱਚ ਚੱਕਰ ਲਗਾ ਕੇ ਆਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਫਿਰ ਸਾਧ ਸੰਗਤ ਜੀ, ਤੁਸੀਂ ਜਿਹੜੀ ਚੁਟਕੀ ਵਾਲੀ ਮੁੱਠੀ ਜਿਹੜੀ ਵਿੱਚ ਫੜੀ ਹੋਵੇਗੀ ਅਜਵਾਇਣ ਵਾਲਾ ਪੇਪਰ, ਇਹ ਪੇਪਰ ਨੂੰ ਤੁਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ 8 ਵਾਰ ਵਾਰ ਦੇਣਾ ਹੈ। 8 ਵਾਰ ਵਾਰਨ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਪਾਥੀ ਲੈ ਲੈਣੀ ਹੈ, ਉਸ ਨੂੰ ਤੁਸੀਂ ਜਲਾ ਲੈਣਾ ਹੈ। ਤੇ ਫਿਰ ਸਾਧ ਸੰਗਤ ਜੀ, ਜਦੋਂ ਥੋੜ੍ਹੀ ਥੋੜ੍ਹੀ ਅੱਗ ਰਹਿ ਜਾਵੇਗੀ, ਉਸ ਦੇ ਵਿੱਚ ਇਹ ਜਿਹੜਾ ਵਾਈਟ ਪੇਪਰ ਹੈ ਅਜਵਾਇਣ ਵਾਲਾ, ਇਹ ਤੁਹਾਡੀਆਂ ਜਿਹੜੀਆਂ ਜਿਸ ਉੱਪਰ ਪਰੇਸ਼ਾਨੀਆਂ ਲਿਖੀਆਂ ਹੋਈਆਂ ਹਨ, ਉਸ ਨੂੰ ਸਾਧ ਸੰਗਤ ਜੀ ਤੁਸੀਂ ਫਿਰ ਅੱਗ ਦੇ ਵਿੱਚ ਪਾ ਦੇਣਾ ਹੈ। ਆਪਾਂ ਸਭ ਤੋਂ ਪਹਿਲਾਂ ਨਹੀਂ ਪਾਉਣਾ, ਕਿਉਂਕਿ ਪੂਰੀ ਇੱਕਦਮ ਤੇਜ਼ ਅੱਗ ਬਲ ਜਾਵੇਗੀ ਤੇ ਪੂਰੀ ਪਾਥੀ ਇੱਕਦਮ ਹੀ ਤੇਜ਼ ਬਲਣ ਦੇ ਨਾਲ ਅਜਵਾਇਣ ਵਾਲਾ ਪੇਪਰ ਵੀ ਬਹੁਤ ਜਲਦੀ ਸੜ ਜਾਵੇਗਾ। ਇਸ ਲਈ ਤੁਸੀਂ ਜਦੋਂ ਪਾਥੀ ਜਿਹੜੀ ਹੈ ਥੋੜ੍ਹੀ ਜਿਹੀ ਰਹਿ ਜਾਵੇ, ਧੁਖ ਧੁਖੀ ਜੀ, ਉਸ ਉੱਪਰ ਫਿਰ ਤੁਸੀਂ ਸੁੱਟ ਦੇਣਾ ਹੈ ਜਿਸ ਦੇ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਲਿਖੀਆਂ ਹੋਈਆਂ ਸਨ। ਅੱਗ ਥੋੜ੍ਹੀ ਜਿਹੀ ਧੀਮੀ ਹੋ ਜਾਂਦੀ ਹੈ, ਜਿਹੜੀ ਅਸੀਂ ਪਰਚੀ ਪਾਈ ਹੈ ਉਹ ਬਿਲਕੁਲ ਹੌਲੀ ਹੌਲੀ ਜਲ ਜਾਵੇਗੀ। ਇਸ ਤਰ੍ਹਾਂ ਪਾਉਣ ਦੇ ਨਾਲ ਸਾਧ ਸੰਗਤ ਜੀ, ਜਿਹੜਾ ਧੂੰਆਂ ਉੱਠੇਗਾ ਘਰ ਦੇ ਬਾਹਰ ਜਾਵੇਗਾ ਤੇ ਜਿਹੜੀ ਵੀ ਮੁਸੀਬਤ ਹੈ ਉਹ ਨਾਲ ਹੀ ਤੁਹਾਡੇ ਘਰ ਤੋਂ ਬਾਹਰ ਚਲੀ ਜਾਵੇਗੀ। ਉਹ ਰਾਹੂ ਤੇ ਕੇਤੂ ਦਾ ਧੂੰਆਂ ਹੁੰਦਾ ਹੈ, ਜੋ ਸਾਡੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਹੁੰਦੀਆਂ ਹਨ ਉਹ ਦੂਰ ਹੋ ਜਾਂਦੀਆਂ ਹਨ ਤੇ ਸਾਡੇ ਘਰ ਦੀ ਜੋ ਵੀ ਨੈਗੇਟਿਵ ਐਨਰਜੀ ਹੁੰਦੀ ਹੈ ਉਹ ਘਰ ਤੋਂ ਬਾਹਰ ਚਲੀ ਜਾਂਦੀ ਹੈ, ਜਿਸ ਦੇ ਨਾਲ ਸਾਧ ਸੰਗਤ ਜੀ ਸਾਡੇ ਘਰ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਚਮਤਕਾਰ ਹੋ ਜਾਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਛੋਟਾ ਜਿਹਾ ਉਪਾਅ, ਘਰੇਲੂ ਉਪਾਅ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ ਜਾਂ ਐਤਵਾਰ ਵੀ ਕਰ ਸਕਦੇ ਹੋ।
ਪਰ ਕਰਨਾ ਜ਼ਰੂਰ ਹੈ। ਬੜਾ ਹੀ ਸਿੰਪਲ ਤੇ ਸਰਲ ਉਪਾਅ ਹੈ। ਤੁਸੀਂ ਇਸ ਨੂੰ ਕਰਕੇ ਵੇਖਿਓ, ਰਿਜ਼ਲਟ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਸਾਧ ਸੰਗਤ ਜੀ, ਇਹਨਾਂ ਭੈਣ ਭਰਾਵਾਂ ਨੂੰ ਉਪਾਵਾਂ ਦੇ ਨਾਲ ਨਾਲ ਗੁਰਬਾਣੀ ਦੇ ਵੀ ਲੜ ਲੱਗਣਾ ਚਾਹੀਦਾ ਹੈ। ਇਹਨਾਂ ਉਪਾਵਾਂ ਤੇ ਵਿਸ਼ਵਾਸ ਕਰਕੇ ਗੁਰਬਾਣੀ ਦੇ ਲੜ ਲੱਗ ਕੇ ਅਰਦਾਸ ਜ਼ਰੂਰ ਕਰਿਆ ਕਰੋ, ਤੁਹਾਨੂੰ ਰਿਜ਼ਲਟ ਬਹੁਤ ਹੀ ਜਲਦੀ ਚੰਗਾ ਮਿਲ ਜਾਵੇਗਾ। ਜਿਹੜਾ ਵੀ ਕੋਈ ਜੀ ਤੁਹਾਡੇ ਘਰ ਵਿੱਚ ਨਸ਼ਾ ਕਰਦਾ ਹੈ, ਉਹਦੇ ਕੋਲ ਬੈਠ ਕੇ ਜ਼ਰੂਰ ਬਾਣੀ ਦਾ ਜਾਪ ਕਰਿਆ ਕਰੋ। ਜਪਜੀ ਸਾਹਿਬ, ਸੁਖਮਨੀ ਸਾਹਿਬ, ਰਹਿਰਾਸ ਸਾਹਿਬ, ਆਨੰਦ ਸਾਹਿਬ ਦਾ ਪਾਠ ਤੁਸੀਂ ਪੜ੍ਹਨਾ ਹੈ। ਜਿਸ ਵੀ ਧਰਮ ਤੋਂ ਤੁਸੀਂ ਬਿਲੋਂਗ ਕਰਦੇ ਹੋ, ਉਸ ਧਰਮ ਦੀ ਹੀ ਤੁਸੀਂ ਆਪਣੀ ਅਰਦਾਸ ਕਰ ਸਕਦੇ ਹੋ। ਫਿਰ ਵੇਖਿਓ, ਤੁਸੀਂ ਆਪਣੀ ਅਰਦਾਸ ਨੂੰ ਪੂਰਾ ਹੁੰਦਿਆਂ ਹੋਇਆਂ ਵੇਖੋਗੇ। ਕਦੇ ਵੀ ਤੁਸੀਂ ਆਪਣੇ ਪਰਮਾਤਮਾ ਦੇ ਦਰ ਦਾ ਪੱਲਾ ਨਹੀਂ ਛੱਡਣਾ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੁੰਦਾ, ਇਹ ਸਾਡੇ ਬਜ਼ੁਰਗਾਂ ਦੇ ਦੱਸੇ ਹੋਏ ਟੋਟਕੇ ਹੁੰਦੇ ਹਨ। ਅਸੀਂ ਗੁਰਬਾਣੀ ਦੇ ਨਾਲ ਪੜ੍ਹਨ ਦੇ ਨਾਲ ਨਾਲ ਵੀ ਇਹਨਾਂ ਉਪਾਵਾਂ ਨੂੰ ਕਰ ਸਕਦੇ ਹਾਂ। ਹਰ ਇੱਕ ਭੈਣ ਭਰਾ ਦੇ ਵਿੱਚ ਕੋਈ ਨਾ ਕੋਈ ਅੱਜ ਕੱਲ੍ਹ ਘਰਾਂ ਦੇ ਵਿੱਚ ਬਹੁਤ ਹੀ ਨਸ਼ਾ ਹੁੰਦਾ ਹੈ ਜਾਂ ਲੜਾਈ ਝਗੜੇ ਹੁੰਦੇ ਹਨ ਜਾਂ ਪੈਸੇ ਸੰਬੰਧੀ ਕੋਈ ਤੰਗੀ ਪਰੇਸ਼ਾਨੀ ਜਾਂ ਮੁਸ਼ਕਿਲ ਹੁੰਦੀ ਹੈ, ਉਸ ਦਾ ਹੱਲ ਕਰਨ ਲਈ ਅਸੀਂ ਇਹ ਛੋਟੇ-ਛੋਟੇ ਉਪਾਅ ਕਰ ਸਕਦੇ ਹਾਂ, ਜਿਨ੍ਹਾਂ ਦਾ ਰਿਜ਼ਲਟ ਸਾਨੂੰ ਬਹੁਤ ਜਲਦੀ ਮਿਲ ਜਾਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਹਰ ਵੇਲੇ ਗੁਰਬਾਣੀ ਦਾ ਜਾਪ ਲਗਾ ਕੇ ਰੱਖੋਗੇ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਹੈ ਜੀ, ਹਰ ਘਰ ਦੇ ਵਿੱਚ ਅੱਜ ਕੱਲ੍ਹ ਤਾਂ ਸਹੂਲਤ ਹੈ। ਜੇਕਰ ਤੁਸੀਂ ਗੁਰਬਾਣੀ ਦਾ ਜਾਪ ਲਗਾ ਕੇ ਰੱਖੋਗੇ, ਨਸ਼ੇ ਵਾਲੇ ਵਿਅਕਤੀ ਦਾ ਮਨ ਖੁਦ ਹੀ ਪਸੀਜ ਜਾਵੇਗਾ, ਉਹ ਹੌਲੀ-ਹੌਲੀ ਕਰਕੇ ਨਸ਼ੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਘਰ ਜਿਹੜਾ ਹੈ ਨਸ਼ੇ ਤੋਂ ਮੁਕਤ ਹੋ ਜਾਵੇ, ਕਿਸੇ ਦੀ ਜ਼ਿੰਦਗੀ ਬਰਬਾਦ ਨਾ ਹੋਵੇ, ਹਰ ਘਰ ਦੇ ਵਿੱਚ ਖੁਸ਼ੀਆਂ ਤੇ ਖੇੜੇ ਹੋਣ। ਹਮੇਸ਼ਾ ਪਰਮਾਤਮਾ ਜੀ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।